ਸਬੰਧ 'ਚ ਅੱਜ ਇਕੱਠੇ ਹੋਏ ਤੇ ਹੜ੍ਹ ਪੀੜਤਾਂ ਨੂੰ ਕੀ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਸਮੇਂ 'ਚ ਜੋ ਅਗਸਤ ਮਹੀਨੇ 'ਚ ਪੂਰੇ ਪੰਜਾਬ ਦੇ ਅੰਦਰ ਹੜ੍ਹ ਆਏ, ਉਸ ਦੇ ਤਹਿਤ ਆਪਣੇ ਹਲਕੇ ਦੇ ਵੀ 59 ਪਿੰਡ ਪ੍ਰਭਾਵਿਤ ਹੋਏ ਔਰ ਆਪਣੇ ਪੱਧਰ ਤੇ ਪੰਜਾਬ ਦੇ ਲੋਕਾਂ ਨੇ, ਜਿਹੜੇ ਪੰਜਾਬ ਦੇ ਲੋਕ ਹੜ੍ਹ ਤੋਂ ਪ੍ਰਭਾਵਿਤ ਸੀ, ਉਹਨਾਂ ਵਾਸਤੇ ਅੱਧਾ ਪੰਜਾਬ ਮਦਦ ਤੇ ਵੀ ਆਇਆ ਔਰ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੇ ਵੀ ਜਿੱਥੇ ਪੂਰਾ ਸਹਿਯੋਗ ਕੀਤਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰ ਪਿੰਡ ਪਿੰਡ ਗਏ ਔਰ ਹੜ੍ਹ ਪੀੜਤਾਂ ਦੀ ਉਹਨਾਂ ਨਾਲ ਪੈਸੇ ਨਾਲ, ਡੀਜ਼ਲ ਨਾਲ ਹਰ ਪੱਖ ਤੋਂ ਮਦਦ ਕੀਤੀ। ਉਸ ਦੇ ਤਹਿਤ ਸ਼੍ਰੋਮਣੀ ਕਮੇਟੀ ਜਿਹੜੀ ਸਾਡੀ ਸੰਸਥਾ ਹੈ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ। ਅੱਜ ਵੀ ਤੁਹਾਡੇ ਸਾਹਮਣੇ ਅੱਜ ਕਣਕ ਆਈ ਹੈ ਬੀਜ ਵਾਸਤੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਯਤਨਾਂ ਸਦਕਾ ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਜਿਹੜੀ ਹੈ 2000 ਏਕੜ ਕਣਕ ਦੀ ਇੱਥੇ ਪਹੁੰਚੀ ਹੈ ਟਾਹਲੀ ਸਾਹਿਬ। ਔਰ 59 ਪਿੰਡਾਂ ਦੇ ਅੰਦਰ ਅਸੀਂ ਇਹ ਲੋਕਾਂ ਨੂੰ ਕਣਕ ਦੇਣ ਜਾ ਰਹੇ ਹਾਂ ਬੀਜ ਵਾਸਤੇ, ਹਰ ਪਰਿਵਾਰ ਨੂੰ ਇੱਕ ਬੋਰੀ, ਕਿਉਂਕਿ ਜੇ ਪਿੰਡਾਂ ਦੇ 10-10 ਏਕੜ ਨੂੰ ਕਣਕ ਦੇਵਾਂਗੇ ਤਾਂ ਅਸੀਂ ਪੂਰਾ ਹਲਕਾ ਕਵਰ ਨਹੀਂ ਕਰ ਪਾਵਾਂਗੇ। ਤਾਂ ਇੱਕ ਸਹਿਯੋਗ ਹੈ, 1 ਏਕੜ ਜਿਹੜਾ ਹੈ, ਉਹ ਬਿਜਾਈ ਜਿਹੜੀ ਹੈ ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰਾਉਣ ਜਾ ਰਹੇ ਹਾਂ ਤੇ ਸਹਿਯੋਗ ਸਾਨੂੰ ਦੇ ਰਹੀ ਆ ਸ਼੍ਰੋਮਣੀ ਕਮੇਟੀ। ਮੈਨੇਜਰ ਸਾਹਿਬ ਵੀ ਆਏ ਨੇ ਬਾੜ ਸਾਹਿਬ ਤੋਂ, ਅੰਮ੍ਰਿਤਸਰ ਤੋਂ ਕਮੇਟੀ ਦਾ ਸਟਾਫ ਵੀ ਆਇਆ, ਉਹਨਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਿੰਦਰ ਸਿੰਘ ਧਾਮੀ ਜੀ ਦਾ ਵੀ ਧੰਨਵਾਦ ਕਰਦਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ, ਜਿਹੜੇ ਪੂਰੇ ਪੰਜਾਬ ਦੇ ਅੰਦਰ ਜਾ ਕੇ ਇੱਕੋ ਇੱਕ ਪਾਰਟੀ ਹੈ ਜਿਹੜੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸਾਰ ਲੈ ਰਹੀ ਹੈ। ਉਸ ਦੇ ਤਹਿਤ ਦੀਨਾ ਨਗਰ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ। ਪਿਛਲੇ ਦਿਨੀਂ ਚਾਰਾ ਵੀ ਆਇਆ ਤੇ ਅੱਜ ਇੱਕ ਬੀਜ ਵੀ ਆਇਆ ਤੇ ਉਹ ਹੀ ਵੰਡਣ ਜਾ ਰਹੇ ਹਾਂ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਨਾ, ਜਿੰਨੇ ਵੀ ਇਲਾਕੇ ਦੇ ਲੋਕ ਆਏ ਨੇ, ਆਪਾਂ ਪਿੰਡ ਵਾਈਜ਼ ਆਵਾਜ਼ ਮਾਰਾਂਗੇ ਤੇ ਉਸ ਤੋਂ ਬਾਅਦ ਦੂਸਰਾ ਪਿੰਡ, ਤੇ ਸਹਿਯੋਗ ਕਰੋ ਤਾਂ ਕਿ ਸਮੇਂ ਸਿਰ ਸਾਰੀ ਜਿਹੜੀ ਵੰਡ ਹੋ ਸਕੇ ਔਰ ਤੁਹਾਡੇ ਤੱਕ ਕਣਕ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਨੂੰ ਪਤਾ ਹੈ ਕਿ ਜਿਵੇਂ ਪਿਛਲੇ ਸਮੇਂ ਵਿੱਚ ਜੋ ਸਾਡੇ ਇਸ ਇਲਾਕੇ ਵਿੱਚ ਵੀ ਹੜ੍ਹ ਨਾਲ ਜੋ ਤਬਾਹੀ ਮੱਚੀ ਸੀ, ਉਸ ਦੇ ਵਿੱਚ ਪਹਿਲਾਂ ਵੀ ਅਸੀਂ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਸੀ ਔਰ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2000 ਲੀਟਰ ਡੀਜ਼ਲ ਵੀ ਮਿਲਿਆ ਸੀ, ਜਿਸ ਨਾਲ ਅਸੀਂ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕੀਤੀਆਂ ਸੀ। ਅੱਜ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2000 ਕਿੱਲੇ ਦਾ ਬੀਜ ਜਿਹੜਾ ਉਹ ਸਾਡੇ ਕੋਲ ਆਇਆ ਵਾ ਹਲਕਾ ਦੀਨਾਨਗਰ ਵਾਸਤੇ। ਅਸੀਂ ਇਹ 60 ਪਿੰਡਾਂ ਵਿੱਚ ਜਿਹੜਾ ਬੀਜ ਹੈ, ਇਹਨੂੰ ਡਿਸਟਰੀਬਿਊਟਰ ਕਰਾਂਗੇ। ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਚਾਵਲਾ ਜੀ ਦੇ ਯਤਨਾਂ ਸਦਕਾ ਇਹ ਅੱਜ ਸਾਡੇ ਇਲਾਕੇ ਵਿੱਚ ਬੀਜ 2000 ਗੱਟਾ ਆਇਆ ਵਾ ਔਰ ਅਸੀਂ ਇਹ ਬੀਜ ਜਿਹੜਾ ਸਾਰੇ ਪਿੰਡਾਂ ਨੂੰ, ਜਿਨ੍ਹਾਂ ਲੋਕਾਂ ਨੇ ਕਣਕ ਬੀਜਣ ਯੋਗ ਨੇ, ਉਹਨਾਂ ਨੂੰ ਜੋ ਵੀ ਤਿਲ ਫੁੱਲ ਹਿੱਸੇ ਆਉਂਦਾ, ਸਾਰਿਆਂ ਨੂੰ ਵੰਡ ਰਹੇ ਹਾਂ। ਸੋ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਸਾਥ ਦਿਓ ਤਾਂ ਜੋ ਸਾਰਿਆਂ ਨੂੰ ਬੜੇ ਸਹਿਣਸ਼ੀਲਤਾ ਦੇ ਨਾਲ ਜਿਹੜਾ ਬੀਜ ਆਇਆ ਉਹ ਵੰਡਿਆ ਜਾਏ। ਵਾਹਿਗੁਰੂ।
ਪੂਰਾ ਇਲਾਕਾ ਕਵਰ ਕੀਤਾ ਜਾਏਗਾ?
ਬਿਲਕੁਲ ਜੀ, ਸਾਡੇ ਦੀਨਾਨਗਰ ਹਲਕੇ ਦੇ 60-61 ਪਿੰਡ ਹੈ, ਸਾਰੇ ਪਿੰਡ ਕਵਰ ਕੀਤੇ ਜਾਣਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬਾੜ ਸਾਹਿਬ ਤੋਂ ਸਟਾਫ ਆਇਆ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਸਟਾਫ ਆਇਆ, ਸ੍ਰੀ ਕਮਲਜੀਤ ਸਿੰਘ ਜੀ ਚਾਵਲਾ ਜੀ ਵੱਲੋਂ, ਹਲਕਾ ਇੰਚਾਰਜ ਦੀਨਾਨਗਰ ਵੱਲੋਂ ਅੱਜ ਇਸ ਇਲਾਕੇ ਦੇ ਲੋਕਾਂ ਨੂੰ ਕਣਕ ਦਾ ਬੀਜ ਜਿਹੜਾ ਉਹ ਵੰਡਿਆ ਜਾ ਰਿਹਾ। ਅਸੀਂ ਗੁਰਦੁਆਰਾ ਸਾਹਿਬ ਵੱਲੋਂ ਇਹਨਾਂ ਸਾਰਿਆਂ ਦੇ ਧੰਨਵਾਦੀ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਜਿੱਥੇ ਇਹਨਾਂ ਨੇ ਡੀਜ਼ਲ ਦੇ ਨਾਲ ਕੀਤੀ ਆ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਕਮਲਜੀਤ ਜੀ ਚਾਵਲਾ ਜੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡਾ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਇਹ ਅਕਾਲੀ ਦਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਇਹ ਸਾਡੇ ਪੂਰੇ ਇਲਾਕੇ ਨੂੰ ਆਹ ਤਿੰਨ ਚਾਰ ਟਰੱਕ ਆਇਆ ਕਣਕ ਦੇ ਦੇਣ ਡੇ ਆ। ਇਹ ਅਕਾਲੀਆਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹੜੇ ਹੜ੍ਹ ਵਾਲੇ ਲੋਕ ਆ, ਜਿਹੜੇ ਹੜ੍ਹ ਦੇ ਡੁੱਬੇ ਡਾਬੇ ਆ, ਉਹਨਾਂ ਨੂੰ ਦੇਣ ਡੇ ਆ ਕਣਕ। ਇਹਦੇ ਵਾਸਤੇ ਬਹੁਤ ਅਕਾਲੀ ਜਿਹੜੀ ਸਾਡੀ ਸਰਕਾਰ ਆ, ਬਹੁਤ ਮਦਦ ਕਰਨ ਡਈ ਆ ਸਾਡੇ ਇਲਾਕੇ 'ਚ। ਇਸ ਤਰ੍ਹਾਂ ਡੀਜ਼ਲ ਵੀ ਦੂਜੇ ਇਲਾਕੇ 'ਚ ਦਿੱਤਾ ਸੀ ਬੜਾ।
ਡੀਜ਼ਲ ਵੀ ਦਿੱਤਾ ਇਸ ਤੋਂ ਪਹਿਲਾਂ ਜੀ?
ਉਹਨਾਂ ਇਲਾਕੇ, ਜਿਹੜੇ ਇਲਾਕੇ ਜ਼ਿਆਦਾ ਰੇਤ ਰੂਤ ਪਈ, ਉਹਨਾਂ ਇਲਾਕੇ ਮਿੱਟੀਆਂ ਵੀ ਪੱਧਰੀਆਂ ਕੀਤੀਆਂ ਉਹਨਾਂ, ਟਰੈਕਟਰ ਵੀ ਲਿਆਂਦੇ ਆ, ਹਰ ਕੰਮ ਕੀਤਾ ਜੀ ਇਹ ਅਕਾਲੀ ਸਰਕਾਰ ਨੇ। ਇਹ ਬਹੁਤ ਕੰਮ ਚੱਲਣ ਦੀ ਆ, ਜਿੱਥੇ ਜਿੱਥੇ ਲੋੜ, ਜਿੱਦਾਂ ਦੀ ਲੋੜ ਆ, ਪੈਸੇ ਜਿੱਥੇ ਧੇਲਾ ਜੋ ਵੀ, ਉਹ ਵੀ ਦਿੰਦੇ ਆ ਇਹ। ਜਿੱਥੇ ਸਾਡੇ ਇਲਾਕੇ 'ਚ ਆਏ ਅੱਜ ਜੀ, ਅੱਜ ਕਣਕ ਵੰਡਣ ਡੇ ਸਾਡੇ ਇਲਾਕੇ 'ਚ।
ਤੁਹਾਡੇ ਇਲਾਕੇ 'ਚ ਅੱਜ ਆਏ?
ਟਰੱਕ ਖਲੋਤੇ ਵੇਖੋ ਸਾਹਮਣੇ, ਤੇ ਲਿਸਟ ਬਣਾਉਣ ਡੇ ਆ, ਹਰ ਪਿੰਡ ਦੀ ਵੱਖਰੀ ਵੱਖਰੀ ਲਿਸਟ ਵਾ। ਜਿਹੜੇ ਹਿਸਾਬ ਨਾਲ ਲਿਸਟ ਬਣਦੀ, ਉਸੇ ਹਿਸਾਬ ਨਾਲ ਆਵਾਜ਼ ਮਾਰਦੇ ਆ ਤੇ ਉਸੇ ਹਿਸਾਬ ਨਾਲ ਕਣਕ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਫਰਕ ਫੁਰਕ ਨਹੀਂ ਇਹਦੇ ਵਿੱਚ ਭਾਜੀ ਕੋਈ?
ਨਹੀਂ, ਨਹੀਂ, ਕੋਈ ਫਰਕ ਨਹੀਂ ਗਾ।
ਕੋਈ ਸਿਫਾਰਸ਼ ਕੋਈ?
ਨਹੀਂ, ਕੋਈ ਸਿਫਾਰਸ਼ ਨਹੀਂ। ਜਿਹੜਾ ਜਿਹਨੂੰ ਲੋੜਵੰਦ ਨੂੰ ਹਰ ਨੂੰ ਦਿੰਦੇ ਆ, ਕੋਈ ਸਿਫਾਰਸ਼ ਨਹੀਂ ਇਹਦੇ ਵਿੱਚ।
ਕੌਣ ਵੰਡਦਾ ਪਿਆ ਇੱਥੇ ਜੀ?
ਇਹ ਚਾਵਲਾ ਸਾਹਿਬ ਵੰਡਦੇ ਆ, ਚਾਵਲਾ ਸਾਹਿਬ।
ਆਪਣਾ ਕੀ ਨਾਮ ਜੀ?
ਤਰਸੇਮ ਸਿੰਘ।
ਕਿਹੜਾ ਪਿੰਡ ਆਪਣਾ?
ਪਿੰਡ ਸੇਖਾ ਜੀ।